ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਢਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਵਨ ਢੱਕੀ ਸਾਹਿਬ। ਸੋ ਅੱਜ ਸਾਡੇ ਕੋਲ ਅਮਰੀਕਾ ਤੋਂ, ਵਾਹਿਗੁਰੂ, ਕਨੇਡਾ ਤੋਂ ਇੱਕ ਪਾਰਸਲ ਪਹੁੰਚਿਆ, ਪ੍ਰੇਮ ਵਾਲਿਆਂ ਨੇ ਭੇਜਿਆ। ਦੇਖਣ ਨੂੰ ਤਾਂ ਅਜੇ ਪਤਾ ਨਹੀਂ ਲੱਗਦਾ ਇਹ 'ਚ ਹੈ ਕੀ ਆ, ਉਹਨਾਂ ਨੇ ਦੱਸਿਆ ਵੀ ਨਹੀਂ ਹੈ। ਤੇ ਹੈੱਡਫੋਨ ਜਿਹੇ ਲੱਗੇ ਹੋਏ ਸਾਪੇ ਜਿਹੇ, ਬਾਕੀ ਦੇਖਦੇ ਹਾਂ ਕੱਢ ਕੇ। ਸੋ ਆਓ ਹੁਣ ਆਪਾਂ ਖੋਲ੍ਹੀਏ ਜੋ ਕਨੇਡਾ ਤੋਂ ਇਹ ਪਾਰਸਲ ਭੇਜਿਆ ਹੈ। ਤੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਜੋ ਇਹ ਆਈਟਮ ਜਿਹੜੀ ਭੇਜੀ ਆ ਬਾਹਰੋਂ। ਵੀਰ ਜਿਹੜੇ ਸਾਡੇ ਕਨੇਡਾ 'ਚ ਬੈਠੇ ਬੜਾ ਖਿਆਲ ਰੱਖਦੇ ਨੇ। ਇੱਕ ਹੋਰ ਨਿਕਲਿਆ ਡੱਬਾ ਵਿੱਚ। ਆਹਾ, ਇਹ ਕੋਈ ਡਰਿੱਲ ਜਿਹੀ ਆ, ਕੋਈ ਡਰਿੱਲ ਜਿਹੀ ਲੱਗ ਰਹੀ ਹੈ ਇਹ। ਤੇ ਬਾਕੀ ਦੇਖਦੇ ਹਾਂ ਖੋਲ੍ਹ ਕੇ ਇਹਦੇ ਵਿੱਚ ਕੀ ਹੈ ਹੋਰ ਅੱਗੇ। ਜੁੜੇ ਰਹੋ ਵੀਡੀਓ ਨਾਲ ਅੰਤ ਤੱਕ, ਕੀ ਇਹ ਕਰਨ ਵਾਲੀ ਹੈ ਇਹ, ਤੇ ਬਾਕੀ ਦੇਖਾਂਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਨੇਡਾ ਵਾਲੀਆਂ ਸੰਗਤਾਂ ਦਾ। ਆਹ ਦੇਖੋ ਸੰਗਤ ਜੀ, ਸੋ ਇਹ ਚੀਜ਼ ਹੈ ਇਹਦੇ ਵਿੱਚ, ਇਹਦੇ ਕਾਗਜ਼ ਪੱਤਰ ਜਿਹੇ ਨੇ ਇਹ। ਸੋ ਆਹ ਇੱਕ ਇਹ ਚਾਰਜਰ ਜਿਹਾ, ਮੈਨੂੰ ਐਂ ਲੱਗਦਾ ਵੀ ਇਹ ਚਾਰਜ ਹੁੰਦਾ ਹੋਣਾ। ਤੇ ਇੱਕ ਇਹਦੇ ਵਿੱਚ ਗੰਨ ਜਿਹੀ ਆ ਗਈ ਇਹ। ਪਹਿਲਾਂ ਆਹ ਦਿਖਾ ਲਈਏ ਚੀਜ਼ਾਂ। ਇੱਕ ਇਹ ਰੂਲਰ ਜਿਹਾ ਇਹਦੇ ਵਿੱਚ ਲੱਗਿਆ ਹੋਇਆ। ਇੱਕ ਇਹਦੀ ਆਹ ਸਿੰਗੀ ਜਿਹੀ ਆ। ਇਹ ਪਤਾ ਨਹੀਂ ਕਰਦੀਆਂ ਕੀ ਨੇ ਆਈਟਮਾਂ, ਦੇਖਾਂਗੇ ਹੌਲੀ ਹੌਲੀ ਇਹਨਾਂ ਨੂੰ ਚੈੱਕ ਕਰਦੇ ਹਾਂ। ਇੱਕ ਆਹ ਪਤਾ ਨਹੀਂ ਜਿਵੇਂ ਗੱਡੀ ਨਹੀਂ ਲੱਗਦਾ ਪਲੱਗ ਜਿਹਾ, ਕਿਵੇਂ ਡਾਟਾ ਜਿਵੇਂ ਜੇ ਆਪਾਂ ਉਹ ਚਲਾਉਂਦੇ ਲਾਲ ਬੱਤੀ ਲਾ ਦੇ, ਇਹ ਕੋਈ ਉਸ ਤਰ੍ਹਾਂ ਦੀ ਆਈਟਮ ਜਿਹੀ ਹੈ। ਇਹ ਵੀ ਚਲੋ ਬਾਅਦ ਚ ਦੇਖਾਂਗੇ ਚੈੱਕ ਕਰਕੇ। ਇੱਕ ਆਹ ਹੋਰ ਆ, ਪਤਾ ਨਹੀਂ ਗੁੱਲੀ ਜਿਹੀ ਕੀ ਹੈ ਇਹ। ਇਹਦਾ ਵੀ ਚੈੱਕ ਕਰਨਾ, ਦੇਖਾਂਗੇ ਬਾਅਦ ਦੇ ਵਿੱਚ। ਚਲੋ, ਸੋ ਇਹ ਚੀਜ਼ਾਂ ਜਿਹੜੀਆਂ ਵਿੱਚ ਨੇ ਇਹ, ਇਹਦੇ ਸ਼ਾਇਦ ਫਿਟਿੰਗ ਹੋਣ ਵਾਲੀਆਂ ਨੇ ਇਹ, ਜੋ ਕਨੇਡਾ ਦੀ ਧਰਤੀ ਤੋਂ ਦਾਸ ਵਾਸਤੇ ਇਹ ਗਿਫਟ ਭੇਜਿਆ। ਸੋ ਉਹਨੂੰ ਖੋਲ੍ਹਦੇ ਆਪਾਂ।
ਇੰਜ ਲੱਗਦੀ ਹੈ ਜਿਵੇਂ ਇਹ ਕੋਈ ਆਪਣਾ ਡਰਿਲ ਜਿਹੀ ਹੁੰਦੀ ਹੈ ਜਿਵੇਂ। ਇਹ ਪਿੱਛੇ ਚਾਰਜ ਲੱਗਦਾ, ਦੇਖੋ ਸੁੱਚ ਲੱਗੀ ਹੋਈ ਹੈ, ਇਹਨੂੰ ਔਨ ਕਰਦੇ ਆ। ਇਹ ਦੇਖਦੇ ਹਾਂ ਪਹਿਲਾਂ ਪਾ ਕੇ। ਇਹ ਪੈ ਗਿਆ ਵਿੱਚ ਇਹਦੇ। ਹੁਣ ਇੱਥੋਂ ਦੇਖੀਏ ਇਹਨੂੰ ਔਨ ਕਰਕੇ। ਲਓ ਜੀ, ਦੇਖੋ, ਤਿੰਨ, ਚਾਰ, ਇਹਦਾ ਮਤਲਬ ਇਹ ਮਾਲਿਸ਼ ਕਰਨ ਵਾਸਤੇ ਆ। ਲੈ ਹੁਣ ਤੁਹਾਨੂੰ ਮਾਲਿਸ਼ ਵੀ ਕਰਕੇ ਦਿਖਾ ਦਿੰਦੇ ਆ। ਇਹ ਮੰਨ ਲਓ ਵੀ ਜਿਵੇਂ ਹੁਣ ਆਹ ਗੋਡਾ, ਮੰਨ ਲਓ ਗੋਡਾ ਇਹ, ਜਿਵੇਂ ਕੋਈ ਤਕਲੀਫ ਹੁੰਦੀ ਹੈ ਜਾਂ ਦੁਖਦੀ ਆ, ਕਿਉਂਕਿ ਮੈਂ ਸੰਗਤਾਂ ਨਾਲ ਗੱਲ ਕਰੀ ਸੀ, ਮੇਰਾ ਗੋਡਾ ਥੋੜ੍ਹਾ ਜਿਹਾ ਦੁਖਦਾ ਰਹਿੰਦਾ, ਤਕਲੀਫ ਆ। ਤੇ ਇਹ ਦੇਖੋ, ਐਂ ਕਰਕੇ ਇਹ ਲਵੇ ਲਾ ਕੇ ਦਿਖਾ, ਥੋੜ੍ਹੀ ਵਾਈਬ੍ਰੇਟਿੰਗ ਕਰਦੀ ਹੈ। ਇਸ ਤਰ੍ਹਾਂ ਇਹ ਮਾਲਿਸ਼ ਕਰਨ ਵਾਲੀ ਹੈ ਮੇਰੇ ਹਿਸਾਬ ਨਾਲ। ਬਹੁਤ। ਤੇ ਚਾਰਜ ਵੀ ਹੁੰਦੀ ਹੈ ਇਹ, ਚਾਰਜ ਲੱਗਦਾ ਇੱਥੇ। ਸੋ ਆਈਟਮ ਬਹੁਤ ਵਧੀਆ। ਮੈਂ ਸਾਰੀਆਂ ਸੰਗਤਾਂ ਦਾ, ਕਨੇਡਾ ਵਾਲਿਆਂ ਵੀਰਾਂ ਦਾ, ਉਹਨਾਂ ਨੇ ਦੱਸਿਆ ਸੀ ਨਾਮ ਨਹੀਂ ਲੈਣਾ ਤੁਸੀਂ, ਉਂਝ ਧੰਨਵਾਦ ਕਰ ਦਿਓ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੋ ਤੁਸੀਂ ਸਦਾ ਸਾਡਾ ਖਿਆਲ ਰੱਖਦੇ ਹੋ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਰੱਖਣ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਆਪ ਜੀ ਦਾਸ ਨੂੰ ਪਿਆਰ ਬਖਸ਼ਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।